ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਪੰਜ ਹਜ਼ਾਰ ਵਿੱਚ ਵੇਚਿਆ ਗਿਆ ਸੀ U G C NET ਦਾ ਪੇਪਰ, ਜਿਹੜਾ ਕਿ ਇੱਕ ਦਿਨ ਹੋਣ ਤੋਂ ਬਾਅਦ ਦੂਸਰੇ ਦਿਨ ਸਵੇਰੇ ਹੀ ਕੈਂਸਲ ਕਰ ਦਿੱਤਾ ਗਿਆ। ਤਾਂ ਦੇਖੋ ਜੀ, ਪ੍ਰੀਖਿਆ ਤੋਂ ਇੱਕ ਦਿਨ ਪਹਿਲਾਂ ਹੀ ਟੈਲੀਗ੍ਰਾਮ ਰਾਹੀਂ ਪੂਰੇ ਦੇਸ਼ 'ਚ ਪੁੱਜ ਚੁੱਕਿਆ ਸੀ। ਤਾਂ ਦੋਸਤੋ, ਗੱਲ ਇੱਥੇ ਇਹ ਹੈ ਕਿ ਟੈਲੀਗ੍ਰਾਮ ਰਾਹੀਂ ਪੁੱਜ ਤਾਂ ਗਿਆ, ਪਰ ਉਹ ਐਕਚੁਅਲ 'ਚ ਸੀਲਡ ਹੁੰਦੇ ਨੇ ਕੁਐਸਚਨ ਪੇਪਰ ਅਤੇ ਜਾਂ ਫਿਰ ਕਿਸੇ ਖਾਸ ਬੰਦਿਆਂ ਕੋਲ ਹੀ ਹੁੰਦੇ ਨੇ। ਉਹਨਾਂ ਵਿੱਚੋਂ ਹੀ ਕਿਸੇ ਇੱਕ ਨੇ ਦਿੱਤਾ ਹੋਏਗਾ ਪੇਪਰ, ਤਾਂ ਹੀ ਅੱਗੇ ਲੀਕ ਹੋਇਆ। ਇਹਦੇ ਪਿੱਛੇ ਤਫਤੀਸ਼ ਕਰਨੀ ਤਾਂ ਕੋਈ ਜ਼ਿਆਦਾ ਔਖੀ ਵੀ ਨਹੀਂ ਹੈ, ਕਿਉਂਕਿ ਪੇਪਰ ਹੋਣ ਤੋਂ ਪਹਿਲਾਂ ਜੇਕਰ ਕੋਈ ਲੀਕ ਹੋ ਰਿਹਾ ਤਾਂ ਇਹਦਾ ਮਤਲਬ ਉਹ ਹਾਇਰ ਅਥਾਰਟੀਜ਼, ਕੋਈ ਹਾਇਰ ਆਫੀਸ਼ੀਅਲਸ ਬੰਦੇ ਵਿੱਚ ਐਡ ਹੋਣਗੇ, ਤਾਂ ਹੀ ਇਹ ਨਿਊਜ਼ ਪੇਪਰ, ਸੋਰੀ ਦੋਸਤੋ, ਕੁਐਸਚਨ ਪੇਪਰ ਲੀਕ ਹੋਇਆ। ਤਾਂ ਦੇਖੋ, ਹੁਣ ਗੜਬੜੀਆਂ ਕਾਰਨ U G C NET ਦੀ ਪ੍ਰੀਖਿਆ ਚਾਹੇ ਰੱਦ ਕਰ ਦਿੱਤੀ ਗਈ ਹੈ, ਪਰ ਇਸ ਪ੍ਰੀਖਿਆ 'ਚ ਗੜਬੜੀ ਨੂੰ ਲੈ ਕੇ ਜਿਸ ਤਰ੍ਹਾਂ ਚੀਜ਼ਾਂ ਸਾਹਮਣੇ ਆ ਰਹੀਆਂ ਹਨ, ਉਹ ਹੈਰਾਨ ਕਰਨ ਵਾਲੀਆਂ ਨੇ। ਖਾਸ ਕਰਕੇ ਪ੍ਰੀਖਿਆ ਮਾਫੀਆ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਹਨ, ਇਸ ਦਾ ਅੰਦਾਜ਼ਾ ਨੀਟ ਪੇਪਰ ਲੀਕ ਵਿਵਾਦ ਵਿਚਾਲੇ ਦੂਜੇ ਪੇਪਰ ਨੂੰ ਲੀਕ ਕਰਨ ਦੇ ਉਸ ਹੌਸਲੇ ਤੋਂ ਲਾਇਆ ਜਾ ਸਕਦਾ ਹੈ। ਵੇਖੋ, ਹਾਂਜੀ, ਇਹ ਵੀ ਗੱਲ ਸਹੀ ਲਿਖੀ ਹੈ ਜਮਾ ਅਖਬਾਰ ਵਾਲਿਆਂ ਨੇ, ਜਾਗਰਣ ਵਾਲਿਆਂ ਨੇ, ਕਿ ਪਹਿਲਾਂ ਇੱਕ ਨੀਟ ਦਾ ਪੇਪਰ ਹਾਲੇ ਹੁਣ ਹੀ ਲੀਕ ਹੋਇਆ ਹੈ ਅਤੇ ਉਹਦੇ ਉੱਤੇ ਇੰਨਾ ਜ਼ਿਆਦਾ ਬਵਾਲ ਹੋਇਆ ਹੈ, ਪੁਲਿਸ ਕੇਸ ਵੀ ਹੋ ਰਹੇ ਨੇ, ਤਫਤੀਸ਼ ਵੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਤੁਰੰਤ ਹੀ ਨੈਟ ਦਾ ਪੇਪਰ ਹੁੰਦਾ ਅਤੇ ਉਹ ਵੀ ਲੀਕ ਕਰ ਦਿੱਤਾ ਜਾਂਦਾ। ਇਹਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਇਹ ਕੰਮ ਕਰਦੇ ਨੇ, ਧੋਖਾਧੜੀਆਂ ਹੈ ਨਾ, ਪੇਪਰ ਲੀਕ ਕਰਵਾਉਣੇ, ਟੀਚਰਾਂ ਨੂੰ ਪੈਸੇ ਦੇਣੇ, ਅਧਿਆਪਕ ਬੱਚਿਆਂ ਨੂੰ ਪਾਸ ਕਰਾਉਣਾ ਵੱਧ ਪੈਸੇ ਲੈ ਕੇ, ਇਹਨਾਂ ਸਾਰਿਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਨੇ ਕਿ ਇਹਨਾਂ ਨੂੰ ਡਰ ਹੀ ਨਹੀਂ ਹੈਗਾ ਕਿਸੇ ਪੁਲਿਸ ਦਾ, ਕਿਸੇ ਕਾਨੂੰਨ ਦਾ। ਕਿਉਂ? ਕਿਉਂਕਿ ਚਲੋ ਛੱਡੋ, ਅੱਗੇ ਨਹੀਂ ਮੈਂ ਬੋਲਣਾ, ਕਿਉਂਕਿ ਇਹ ਹਾਇਰ ਆਫੀਸ਼ੀਅਲ ਦੀ ਗੱਲ ਪਹੁੰਚ ਜਾਂਦੀ ਹੈ। ਵੇਖੋ, U G C NET ਦੇ ਖਿਲਾਫ ਸੜਕਾਂ 'ਤੇ ਉਤਰੇ ਵਿ ਵਿਦਿਆਰਥੀ। U G C NET ਰੱਦ ਹੋਣ ਤੋਂ ਨਾਰਾਜ਼ ਵਿਦਿਆਰਥੀਆਂ ਦਾ ਗੁੱਸਾ ਵੀਰਵਾਰ ਨੂੰ ਭੜਕ ਗਿਆ। ਵਿਦਿਆਰਥੀਆਂ ਨੂੰ ਜਦੋਂ ਇਹ ਪਤਾ ਲੱਗਿਆ ਪ੍ਰੀਖਿਆ ਵਿੱਚ ਗੜਬੜੀ ਹੋਈ ਹੈ, ਤਾਂ ਉਹਨਾਂ ਦਾ ਸਬਰ ਜਵਾਬ ਦੇ ਗਿਆ। ਰਾਜਧਾਨੀ ਦਿੱਲੀ ਸਮੇਤ ਦੇਸ਼ ਭਰ 'ਚ ਵਿਦਿਆਰਥੀਆਂ ਨੇ ਰੋਸ ਮੁਜ਼ਾਹਰੇ ਕਰਕੇ ਮੰਗ ਪੱਤਰ ਸੌਂਪੇ। ਇਹ ਮੁਜ਼ਾਹਰੇ ਵੱਖ-ਵੱਖ ਵਿਦਿਆਰਥੀ ਜਥੇਬੰਦੀਆਂ ਦੇ ਸੱਦੇ 'ਤੇ ਕੀਤੇ ਗਏ। ਮੁਜ਼ਾਹਰਿਆਂ ਦੌਰਾਨ ਵਿਦਿਆਰਥੀਆਂ ਨੇ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਖਿਲਾਫ ਨਜ਼ ਨਾਅਰੇਬਾਜ਼ੀ ਕਰਕੇ ਅਸਤੀਫੇ ਦੀ ਮੰਗ ਕੀਤੀ। ਸਹੀ ਮੰਗ ਹੈ, ਬਿਲਕੁਲ ਜਾਇਜ਼ ਮੰਗ ਹੈ। ਮੈਂ ਵੀ ਚਾਹੁੰਦਾ ਕਿ ਇਹੋ ਜਿਹੇ ਮੰਤਰੀਆਂ ਨੂੰ ਕੁਰਸੀਆਂ ਤੋਂ ਲਾਹ ਦਿੱਤਾ ਜਾਵੇ, ਜਿਨ੍ਹਾਂ ਨੂੰ ਯਾਰ, ਜਿਹੜੇ ਬੰਦੇ ਕਦੇ ਕਿਸੇ ਐਜੂਕੇਸ਼ਨ ਪੋਲਿਸੀ ਦੇ ਹਿੱਸਾ ਨਹੀਂ ਰਹੇ, ਕਿਸੇ ਕਾਲਜ ਦੇ ਵਿੱਚ ਹਿੱਸਾ ਨਹੀਂ ਰਹੇ, ਉਹਨਾਂ ਨੂੰ ਐਜੂਕੇਸ਼ਨ ਮਿਨਿਸਟਰ ਬਣਾ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਕਿ ਐਜੂਕੇਸ਼ਨ ਦੀ ਈ ਵੀ ਪਤਾ ਨਹੀਂ ਹੁੰਦੀ।
ਪਤਾ ਨਹੀਂ ਸਰਕਾਰ, ਮੈਂ ਪਿਛਲੀ ਵੀਡੀਓ ਤੁਸੀਂ ਮੇਰੀ ਵੇਖ ਸਕਦੇ ਹੋ, ਮੈਂ ਉੱਥੇ ਇੱਕ ਲਿਖਿਆ ਹੈ, ਉਹਦੇ ਵਿੱਚ ਇਹ ਹੈ ਵੀ ਇੱਕ ਮੱਧ ਪ੍ਰਦੇਸ਼ ਦੇ ਵਿੱਚ ਸਕੂਲ ਦੇ ਵਿੱਚ ਸੈਮੀਨਾਰ ਹੁੰਦਾ, ਸ ਸਾਲਾਨਾ ਸਮਾਰੋਹ, ਅਤੇ ਉੱਥੇ ਇੱਕ ਮੁੱਖ ਮਹਿਮਾਨ ਨੂੰ, ਮੰਤਰੀ ਨੂੰ ਬੁਲਾਇਆ ਜਾਂਦਾ, ਤਾਂ ਉਸ ਮੰਤਰੀ ਦੇ ਕੋਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇਹ ਹੀ ਨਹੀਂ ਲਿਖਿਆ ਜਾਂਦਾ। ਤਾਂ ਤੁਸੀਂ ਸੋਚ ਲਓ, ਅਨਪੜ੍ਹ ਲੋਕਾਂ ਦੇ ਹੱਥ ਵਿੱਚ ਦੇਸ਼ ਆਪਾਂ ਦੇ ਦਿੱਤਾ। ਧੰਨਵਾਦ ਦੋਸਤੋ, ਮੈਂ ਹੋਰ ਜ਼ਿਆਦਾ ਕੋਈ ਤਾਂ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਚੈਨਲ ਹੈ, ਮੈਂ ਸੈਕਰੀਫਾਈਸ ਅਜੇ ਨਹੀਂ ਕਰ ਸਕਦਾ ਕਿਉਂਕਿ ਮੇਰੇ ਕੋਲ ਹੋਰ ਕੋਈ ਇਨਕਮ ਸੋਰਸ ਨਹੀਂ ਹੈ। ਧੰਨਵਾਦ ਦੋਸਤੋ, ਚੰਗੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਹੀਂ ਤਾਂ ਛੱਡ ਦੇਣਾ।